ਪਾਣੀਆਂ ਦੇ ਮਸਲੇ ਵਿਚਾਲੇ ਪੰਜਾਬ ਸਰਕਾਰ ਦਾ ਵੱਡਾ ਫੈਸਲਾ। ਕੱਲ ਸਵੇਰੇ 10 ਵਜੇ ਸੱਦੀ ਆਲ ਪਾਰਟੀ ਮੀਟਿੰਗ। ਸੋਮਵਾਰ ਨੂੰ ਹੋਏਗਾ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ। nangal dam ਪਹੁੰਚੇ ਮੁੱਖ ਮੰਤਰੀ ਮਾਨ ਦਾ ਵੱਡਾ ਬਿਆਨ, ਕਿਹਾ bbmb ਦਾ ਤਾਨਾਸ਼ਾਹੀ ਵਾਲਾ ਫੈਸਲਾ ਨਹੀਂ ਹੋਣ ਦਿਆਂਗੇ ਲਾਗੂ। ਹਰਿਆਣਾ ਨੂੰ ਦੇਣ ਲਈ ਪੰਜਾਬ ਕੋਲ ਇੱਕ ਬੂੰਦ ਵੀ ਵਾਧੂ ਪਾਣੀ ਨਹੀਂ। News18 ਤੇ ਰਵਨੀਤ ਬਿੱਟੂ ਦਾ ਵੱਡਾ ਬਿਆਨ, ਕਿਹਾ ਮੇਰੀ bbmb chairman ਨਾਲ ਹੋਈ ਗੱਲ, ਮੈਂ ਦਾਅਵੇ ਨਾਲ ਕਹਿਣਾ ਇੱਕ ਬੂੰਦ ਪਾਣੀ ਨਹੀਂ ਛੱਡੇਗਾ bbmb। Nangal ਚ ਆਪ ਵੱਲੋਂ ਲਾਏ ਮੋਰਚੇ ਤੇ ਬੋਲੀ ਪੰਜਾਬ ਕਾਂਗਰਸ, ਕਿਹਾ ਡੈਮ ਤੇ ਧਰਨੇ ਦੀ ਥਾਂ ਦਿੱਲੀ 'ਚ ਪ੍ਰਧਾਨ ਮੰਤਰੀ ਦੀ ਰਿਹਾਇਸ਼ ਦੇ ਬਾਹਰ ਲਾਈਏ ਮੋਰਚਾ, ਮੁੱਖ ਮੰਤਰੀ ਸਭ ਨੂੰ ਨਾਲ ਲੈ ਕੇ ਦਿੱਲੀ ਵੱਲ ਕਰਨ ਕੂਚ। bbmb ਦੇ ਫੈਸਲੇ ਨੂੰ ਲੈ ਕੇ ਸੁਖਬੀਰ ਬਾਦਲ ਦੇ ਵੱਡੇ ਇਲਜ਼ਾਮ, ਕਿਹਾ ਕੇਂਦਰ ਨੇ ਕਿਸਾਨਾਂ ਤੋਂ ਬਦਲਾ ਲੈਣ ਲਈ ਖੇਡੀ ਚਾਲ, ਪੰਜਾਬ ਦੇ ਮੁੱਖ ਮੰਤਰੀ ਖੇਡ ਰਹੇ ਡਬਲ ਗੇਮ। ਭਾਖੜਾ ਦੇ ਪਾਣੀ ਨੂੰ ਲੈ ਕੇ ਹਰਿਆਣਾ ਦੇ ਸੀਐਮ ਨਾਇਬ ਸੈਣੀ ਦੀ ਪੰਜਾਬ ਸਰਕਾਰ ਨੂੰ ਨਸੀਹਤ, ਕਿਹਾ ਭਾਈ ਕਨ੍ਹਈਆ ਜੀ ਤੋਂ ਲਓ ਪ੍ਰੇਰਨਾ, ਉਹਨਾਂ ਨੇ ਵੀ ਦੁਸ਼ਮਣਾਂ ਤੱਕ ਨੂੰ ਪਿਲਾਇਆ ਸੀ ਪਾਣੀ। ਪਾਣੀ ਦੇ ਮੁੱਦੇ ਤੇ ਕਿਸਾਨਾਂ ਦਾ ਪੰਜਾਬ ਤੇ ਕੇਂਦਰ ਸਰਕਾਰ ਤੇ ਹਮਲਾ। ਰਾਜੇਵਾਲ ਬੋਲੇ, ਮੁੱਖ ਮੰਤਰੀ ਵੱਲੋਂ ਡੈਮ ਸੇਫਟੀ ਐਕਟ ਮੰਨੇ ਜਾਣ ਕਰਕੇ ਹੀ ਸੈਂਟਰ ਕੋਲ ਗਿਆ ਕੰਟਰੋਲ, ਝੋਨੇ ਦੀ ਲਵਾਈ ਤੋਂ ਬਾਅਦ ਪਾਣੀਆਂ ਦਾ ਮੋਰਚਾ ਲਾਉਣ ਦੀ ਕਹੀ ਗੱਲ। 21 ਦਿਨਾਂ ਦੀ ਫਰਲੋ ਤੋਂ ਬਾਅਦ ਰੋਹਤਕ ਦੀ ਸੁਨਾਰੀਆ ਜੇਲ੍ਹ 'ਚ ਪਰਤਿਆ ਰਾਮ ਰਹੀਮ, ਸਖਤ ਸੁਰੱਖਿਆ ਘੇਰੇ 'ਚ ਲਿਆਂਦਾ ਗਿਆ ਜੇਲ੍ਹ। 9 ਅਪ੍ਰੈਲ ਨੂੰ ਜੇਲ੍ਹ ਤੋਂ ਆਇਆ ਸੀ ਬਾਹਰ। ਬਠਿੰਡਾ ਦੀ ਚਿੱਟਾ ਕੁਈਨ ਨੂੰ ਮਿਲੀ ਜ਼ਮਾਨਤ, ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ ਨੂੰ 17 ਗ੍ਰਾਮ ਹੈਰੋਇਨ ਸਣੇ ਕੀਤਾ ਸੀ ਗ੍ਰਿਫਤਾਰ, ਥਾਰ ਗੱਡੀ 'ਚੋਂ ਹੋਈ ਸੀ ਬਰਾਮਦਗੀ। ਪਠਾਨਕੋਟ 'ਚ ਪੁਲਿਸ ਨੇ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਕੀਤਾ ਸੀਲ, ਹਾਈ ਕੋਰਟ ਦੇ ਹੁਕਮਾਂ ਤੇ ਕੀਤੀ ਕਾਰਵਾਈ, ਟਰਸਟ ਦੇ ਅਧਿਕਾਰੀਆਂ ਤੇ ਸੀ ਜਬਰਨ ਜ਼ਮੀਨ ਐਕਵਾਇਰ ਕਰਨ ਦੇ ਇਲਜ਼ਾਮ। ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ ਔਰ ਸ਼ੁਰੂਆਤ ਪੰਜਾਬ ਤੇ ਹਰਿਆਣਾ ਦੇ ਵਿੱਚ ਚੱਲ ਰਹੀ ਪਾਣੀ ਦੀ ਲੜਾਈ ਤੋਂ। ਪਾਣੀਆਂ ਦੇ ਮਸਲੇ ਵਿਚਾਲੇ ਪੰਜਾਬ ਸਰਕਾਰ ਨੇ ਹੁਣ ਇੱਕ ਵੱਡਾ ਫੈਸਲਾ ਲਿਆ। ਅੱਜ ਪੰਜਾਬ ਦੀ ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਵਿਧਾਇਕਾਂ, ਮੰਤਰੀਆਂ ਦੀ ਇੱਕ ਮੀਟਿੰਗ ਸੱਦੀ ਸੀ, ਜਿਸ 'ਚ cm bhagwant mann ਤੋਂ ਇਲਾਵਾ ਅਰਵਿੰਦ ਕੇਜਰੀਵਾਲ ਵੀ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ ਸੀ ਔਰ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ ਔਰ ਆਲ ਪਾਰਟੀ ਮੀਟਿੰਗ ਕੱਲ ਸਵੇਰ 10 ਵਜੇ ਸੱਦੀ ਗਈ ਹੈ, ਜਿਹਦੇ 'ਚ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਸੱਦਾ ਦਿੱਤਾ ਜਾਏਗਾ ਸ਼ਾਮਲ ਹੋਣ ਦਾ ਬਕਾਇਦਾ ਸਰਕਾਰ ਵੱਲੋਂ ਔਰ ਕੱਲ 10 ਵਜੇ ਆਲ ਪਾਰਟੀ ਮੀਟਿੰਗ ਹੋਏਗੀ ਔਰ ਸੋਮਵਾਰ ਨੂੰ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਸੱਦਿਆ ਗਿਆ ਹੈ। ਆਮ ਆਦਮੀ ਪਾਰਟੀ ਦੇ ਜਿਹੜੇ ਮਿਨਿਸਟਰਸ ਨੇ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦਿਆਂ ਇਹ ਜਾਣਕਾਰੀ ਬਾਹਰ ਆ ਕੇ ਸਾਂਝੀ ਕੀਤੀ ਗਈ ਕਿ ਅੱਜ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਹੋਇਆ ਕਿ ਇੱਕ ਤੇ ਆਲ ਪਾਰਟੀ ਮੀਟਿੰਗ ਬੁਲਾਈ ਜਾਏਗੀ, ਕੱਲ 10 ਵਜੇ ਸੱਦੀ ਗਈ ਆਲ ਪਾਰਟੀ ਮੀਟਿੰਗ, ਔਰ ਉਸ ਤੋਂ ਇਲਾਵਾ ਜਿਹੜਾ ਪੰਜਾਬ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਹੈ ਉਹ ਸੋਮਵਾਰ ਨੂੰ ਰੱਖਿਆ ਗਿਆ। ਸੋਮਵਾਰ ਨੂੰ ਇੱਕ ਦਿਨ ਦਾ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਗਿਆ।
ਪੰਜਾਬ ਦੇ ਪਾਣੀਆਂ ਦਾ ਮਸਲਾ ਇੱਕ ਵਾਰ ਫਿਰ ਗਰਮਾਇਆ। ਪੰਜਾਬ ਦੇ ਪਾਣੀ ਨੂੰ ਕਿਹਾ ਜਾ ਰਿਹਾ ਹੈ ਕਿ ਹਰਿਆਣਾ ਆਪਣੇ ਵਾਲੇ ਪਾਸੇ ਡਿਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਤੇ ਕੀਤਾ ਵੀ ਜਾ ਰਿਹਾ, ਔਰ ਐਸੇ ਦੇ ਵਿੱਚ ਪਾਣੀ ਨੂੰ ਲੈ ਕੇ ਇਸ ਵੇਲੇ ਸਿਆਸਤ ਗਰਮਾ ਗਈ ਹੈ। ਪੰਜਾਬ ਦੀ ਸੱਤਾ ਧਿਰ ਨੇ ਸਾਫ਼ ਕਰ ਦਿੱਤਾ ਹੈ ਕਿ ਪਾਣੀ ਤਾਂ ਨਹੀਂ ਜਾਣ ਦੇਣਾ ਔਰ ਇਸ ਨੂੰ ਲੈ ਕੇ ਇੱਕ ਹੰਗਾਮੀ ਮੀਟਿੰਗ ਬੁਲਾਈ ਗਈ ਹੈ। ਅਮਨ ਅਰੋੜਾ ਹੀ ਸਾਡੇ ਨਾਲ ਨੇ, ਪੰਜਾਬ ਦੇ ਕੈਬਨਿਟ ਮੰਤਰੀ ਔਰ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਨੇ। ਅਮਨ ਜੀ, ਅਚਾਨਕ ਇਸ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ, ਹੰਗਾਮੀ ਮੀਟਿੰਗ ਵੀ ਬੁਲਾਉਣੀ ਪਈ। ਅੱਜ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੇ ਫੈਸਲੇ ਹੋਏ ਔਰ ਤੁਹਾਨੂੰ ਲੱਗਦਾ ਕਿ ਜਿਹੜੀ ਮੁਸੀਬਤ ਆਣ ਪਈ ਹੈ ਉਸ ਮੁਸੀਬਤ ਦੇ ਨਾਲ ਹੁਣ ਨਜਿੱਠਿਆ ਜਾਣਾ?
ਦੇਖੋ, ਜਦੋਂ ਕੇਂਦਰ ਸਰਕਾਰ, ਭਾਜਪਾ, ਰਾਜਸਥਾਨ ਸਰਕਾਰ, ਇਹ ਸਾਰੇ ਅੱਧੀਆਂ ਰਾਤਾਂ ਨੂੰ ਚੋਰੀਓਂ ਮੀਟਿੰਗਾਂ ਬੁਲਾ ਕੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਨ ਦੀ ਕੋਸ਼ਿਸ਼ ਕਰਨਗੀਆਂ ਤੇ ਹੰਗਾਮੀ ਮੀਟਿੰਗਾਂ ਤਾਂ ਬੁਲਾਉਣੀਆਂ ਪੈਣਗੀਆਂ ਪੰਜਾਬ ਦੇ ਹੱਕਾਂ ਦੀ ਰੱਖਿਆ ਦੇ ਲਈ। ਹਰਿਆਣੇ ਦਾ ਸ਼ੇਅਰ 1700 ਕਿਊਸਿਕ ਦਾ ਬਣਦਾ, 4700 ਕਿਊਸਿਕ ਆਲਰੇਡੀ ਦੇ ਰਹੇ ਹਾਂ ਤੇ ਹੁਣ ਇਹ ਕਹਿੰਦੇ ਨੇ 8500 ਕਰ ਦਿਓ। ਜਦੋਂ ਪਾਣੀ ਨਹੀਂ ਹੈ ਤੇ ਕਿੱਥੋਂ ਕਰਦੀ ਔਰ ਕਿਉਂ ਕਰਦੀ ਏ? ਸੋ ਇਸ ਕਰਕੇ ਇਹ ਹੰਗਾਮੀ ਮੀਟਿੰਗ ਅੱਜ ਬੁਲਾਈ ਗਈ ਹੈ। ਸਾਰੇ ਸਰਕਾਰ ਦੇ ਨੁਮਾਇੰਦੇ, ਸਾਰੀ ਪਾਰਟੀ ਦੇ ਨੁਮਾਇੰਦੇ, ਖੁਦ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਪ ਪਹੁੰਚੇ ਨੇ।
ਅੱਛਾ, ਕੀ ਕੀ ਡਿਸੀਜਨ ਹੋਇਆ?
ਮਾਨ ਸਾਹਿਬ,
ਕਿਉਂਕਿ ਕਿਹਾ ਜਾ ਰਿਹਾ ਸੀ ਕਿ ਆਲ ਪਾਰਟੀ ਮੀਟਿੰਗ ਬੁਲਾਈ ਜਾਵੇ, ਕਿਹਾ ਜਾ ਰਿਹਾ ਸੀ ਕਿ ਸੈਸ਼ਨ ਬੁਲਾਇਆ ਜਾ ਸਕਦਾ।
ਇੱਕੋ ਹੀ ਫੈਸਲਾ ਹੋਇਆ ਜੀ ਕਿ ਇੱਕ ਵੀ ਤੁਪਕਾ ਪਾਣੀ ਦਾ ਉਹ ਇਸ ਤਰੀਕੇ ਦੇ ਨਾਲ ਹਰਿਆਣੇ ਨੂੰ ਲੁੱਟਣ ਨਹੀਂ ਦਵਾਂਗੇ। ਕੱਲ ਨੂੰ ਸਵੇਰੇ 10 ਵਜੇ ਆਲ ਪਾਰਟੀ ਮੀਟਿੰਗ ਬੁਲਾਈ ਗਈ ਹੈ। ਪਤਾ ਲੱਗ ਜਾਏਗਾ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਹੈ ਕਿ ਕਿਹੜਾ ਪੰਜਾਬ ਦੇ ਪਿੱਠ ਦੇ ਵਿੱਚ ਛੁਰਾ ਮਾਰਨ ਵਾਲਿਆਂ ਦੇ ਨਾਲ ਖੜਾ ਹੈ। ਸੋਮਵਾਰ ਨੂੰ ਸਪੈਸ਼ਲ ਸੈਸ਼ਨ ਇਸੇ ਮੁੱਦੇ ਤੇ ਬੁਲਾਇਆ ਗਿਆ, ਉਹਦੇ ਵੀ ਇਹੀ ਦੇਖਣਾ ਹੈ, ਪਰਖਣਾ ਕਿ ਕਿਹੜਾ ਪੰਜਾਬ ਦੇ ਨਾਲ ਖੜਾ ਤੇ ਕਿਹੜਾ ਉਹਨਾਂ ਦੇ ਦੋਖੀਆਂ ਦੇ ਨਾਲ ਖੜਾ।
ਅਮਨ ਜੀ, ਇੱਕ ਪਾਸੇ ਤਾਂ ਜਿਸ ਤਰ੍ਹਾਂ ਇਸ ਤਰ੍ਹਾਂ ਦੀਆਂ ਤੁਸੀਂ ਕਹਿ ਰਹੇ ਹੋ ਕਿ ਚੋਰੀ ਛਿਪੇ ਮੀਟਿੰਗਾਂ ਕਰਕੇ ਪਾਣੀ ਹਰਿਆਣੇ ਵਾਲੇ ਪਾਸੇ ਦੇਣ ਦੀ ਜਿਹੜੀ ਕੋਸ਼ਿਸ਼ ਹੋਈ, ਦੂਜੇ ਪਾਸੇ ਇਸ ਤਰ੍ਹਾਂ ਦੇ ਬਿਆਨ ਵੀ ਆਉਂਦੇ ਆ ਕਿ ਸਾਨੂੰ ਪੀਣ ਵਾਲਾ ਪਾਣੀ ਜਿਹੜਾ ਚਾਹੀਦਾ, ਪੀਣ ਦੇ ਪਾਣੀ ਦੀ ਸਾਡੇ ਕੋਲੇ ਕਮੀ ਹੈ, ਤਾਂ ਇਸ ਨੂੰ ਲੈ ਕੇ ਵੀ ਕਈ ਤਰ੍ਹਾਂ ਦੀ ਸਿਆਸਤ ਚੱਲ ਰਹੀ ਹੈ।
ਹਰਿਆਣੇ ਦੀ ਆਬਾਦੀ ਮੁਤਾਬਕ ਜੋ ਹਿਊਮਨ ਕੰਜ਼ੰਪਸ਼ਨ ਦੇ ਲਈ ਪਾਣੀ ਜਿੰਨਾ ਚਾਹੀਦਾ ਹੁੰਦਾ 135 ਲੀਟਰ ਡੇਲੀ, ਉਹਦੇ ਮੁਤਾਬਕ 1700 ਕਿਊਸਿਕ ਬਣਦਾ ਹੈ। ਆਲਰੇਡੀ 4700 ਕਿਊਸਿਕ ਦੇ ਰਹੇ, 2.5 ਗੁਣਾ।
ਹੋਰ ਕਿੰਨਾ ਕੁ ਪਾਣੀ ਚਾਹੀਦਾ ਉਹਨਾਂ ਨੂੰ? ਅਸੀਂ ਆਪਦੇ ਲੋਕਾਂ ਨੂੰ ਪਿਆਸਾ ਮਾਰ ਕੇ ਜਾਂ ਫਸਲਾਂ ਨੂੰ ਸੁਕਾ ਕੇ, ਫਸਲਾਂ ਨੂੰ ਪਿਆਸਾ ਮਾਰ ਕੇ ਉਹਨਾਂ ਨੂੰ ਉਹ ਪਾਣੀ ਜਿਹੜਾ ਕਿ ਉਹਨਾਂ ਨੂੰ ਚਾਹੀਦਾ ਵੀ ਨਹੀਂ ਹੈਗਾ ਜਿੰਨਾ ਪਾਣੀ, ਸਿਰਫ ਔਰ ਸਿਰਫ ਪੰਜਾਬ ਨੂੰ ਖਤਮ ਕਰਨ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਕੇਂਦਰ ਔਰ ਬੀਜੇਪੀ ਕਰ ਰਹੀ ਹੈ, ਹੋਰ ਇਹ ਤੋਂ ਇਲਾਵਾ ਕੱਖ ਨਹੀਂ ਇਸ ਗੱਲ ਦੇ।
ਅਮਨ ਜੀ, ਆਲ ਪਾਰਟੀ ਮੀਟਿੰਗ ਔਰ ਸਪੈਸ਼ਲ ਸੈਸ਼ਨ ਤੋਂ ਬਾਅਦ ਕੋਈ ਹੋਰ ਕਾਨੂੰਨੀ ਰਸਤਾ ਵੀ ਤੁਹਾਨੂੰ ਲੱਗਦਾ ਕਿ ਇਖਤਿਆਰ ਕਰਨਾ ਪਏਗਾ, ਕਿਉਂਕਿ ਮਸਲਾ ਬਹੁਤ ਉਲਝ ਗਿਆ?
ਚਾਹੇ ਸੰਵਿਧਾਨਿਕ ਲੜਾਈ ਹੋਵੇ, ਚਾਹੇ ਕਾਨੂੰਨੀ ਲੜਾਈ ਹੋਵੇ, ਚਾਹੇ ਸੜਕਾਂ ਤੇ ਉੱਤਰ ਕੇ ਲੜਾਈ ਲੜਨ ਦੀ ਗੱਲ ਹੋਵੇ, ਆਮ ਆਦਮੀ ਪਾਰਟੀ ਤੇ ਪੰਜਾਬ ਸਰਕਾਰ ਨੇ ਕਿਸੇ ਗੱਲੋਂ ਪਿੱਛੇ ਨਹੀਂ ਹਟਣਾ।
ਤਾਂ ਪੰਜਾਬ ਹਰਿਆਣਾ ਦੇ ਵਿੱਚ ਪਾਣੀ ਦਾ ਇਹ ਵਿਵਾਦ ਚੱਲ ਰਿਹਾ, ਜਿਸ ਨੂੰ ਲੈ ਕੇ ਆਲ ਪਾਰਟੀ ਮੀਟਿੰਗ ਸੱਦੀ ਗਈ ਹੈ। ਪਹਿਲਾਂ ਸ਼ਾਮ ਨੂੰ ਮੁੱਖ ਮੰਤਰੀ ਵੱਲੋਂ ਸਾਰੇ ਜਿਹੜੇ ਮੰਤਰੀ ਸੀ, ਵਿਧਾਇਕ ਸੀ, ਉਹਨਾਂ ਦੀ ਮੀਟਿੰਗ ਸੱਦੀ ਗਈ ਸੀ, ਪਰ ਉਸ ਤੋਂ ਪਹਿਲਾਂ ਮੁੱਖ ਮੰਤਰੀ ਨੰਗਲ ਧਰਨੇ ਦੇ ਵਿੱਚ ਪਹੁੰਚੇ ਸੀ, ਜਿੱਥੇ ਹਰਜੋਤ ਬੈਂਸ ਆਲਰੇਡੀ ਧਰਨੇ ਤੇ ਬੈਠੇ ਹੋਏ ਸੀ। ਉਸ 'ਚ ਮੁੱਖ ਮੰਤਰੀ ਵੀ ਸ਼ਾਮਿਲ ਹੋਏ ਤੇ ਉਹਨਾਂ ਨੇ ਹਰਿਆਣਾ ਨੂੰ ਪਾਣੀ ਦੇਣ ਤੋਂ ਸਾਫ਼ ਇਨਕਾਰ ਕਰਦਿਆਂ ਭਾਜਪਾ ਤੇ ਸ਼ਬਦੀ ਵਾਰ ਕੀਤੇ। ਪੰਜਾਬ ਤੇ ਹਰਿਆਣਾ 'ਚ ਪਾਣੀ ਦੇ ਮੁੱਦੇ ਤੇ ਚੱਲ ਰਹੀ ਸਿਆਸੀ ਲੜਾਈ ਹੁਣ ਧਰਨਿਆਂ ਤੇ ਜਾ ਪੁੱਜੀ ਹੈ। ਵੱਡੀ ਗਿਣਤੀ 'ਚ ਆਮ ਆਦਮੀ ਪਾਰਟੀ ਦੇ ਵਰਕਰ ਨੰਗਲ ਪਹੁੰਚੇ ਤੇ ਟੈਂਟ ਲਾ ਕੇ ਪੱਕਾ ਮੋਰਚਾ ਲਾ ਦਿੱਤਾ। ਮੁੱਖ ਮੰਤਰੀ ਭਗਵੰਤ ਮਾਨ ਵੀ ਇਸ ਧਰਨੇ 'ਚ ਸ਼ਾਮਿਲ ਹੋਏ ਤੇ bbmb ਵੱਲੋਂ ਹਰਿਆਣਾ ਨੂੰ ਪਾਣੀ ਦੇਣ ਦੇ ਫੈਸਲੇ ਨੂੰ ਲੈ ਕੇ ਹਰਿਆਣਾ ਤੇ ਰਾਜਸਥਾਨ ਦੀਆਂ ਭਾਜਪਾ ਸਰਕਾਰਾਂ ਨੂੰ ਨਿਸ਼ਾਨੇ ਤੇ ਲਿਆ ਤੇ bbmb 'ਚ 60% ਪੰਜਾਬ ਦਾ ਹਿੱਸਾ ਹੋਣ ਦਾ ਦਾਅਵਾ ਠੋਕਿਆ ਤੇ ਫਾਈਨਲ ਫੈਸਲਾ ਪੰਜਾਬ ਵੱਲੋਂ ਕੀਤੇ ਜਾਣ ਦੀ ਗੱਲ ਕਹੀ।
ਕੀ ਗੱਲ ਜੀ, bbmb ਦਾ ਘਰ ਦਾ ਰਾਜ ਹੈ ਇੱਥੇ? 60% bbmb ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ ਇਹ?
ਆਮ ਆਦਮੀ ਪਾਰਟੀ ਵੱਲੋਂ ਧਰਨਾ ਦੇਣ ਤੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਆਪ ਤੇ ਨਿਸ਼ਾਨੇ ਸਾਧੇ ਕਿ ਪੰਜਾਬ ਸਰਕਾਰ ਫੋਰਸ ਨੂੰ ਧਰਨਿਆਂ 'ਚ ਉਲਝਾ ਰਹੀ ਹੈ, ਪ੍ਰਦਰਸ਼ਨਾਂ ਦੇ ਬਹਾਨੇ ਦਿੱਲੀ ਦੇ ਘੁਟਾਲਿਆਂ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਕਾਂਗਰਸ ਐਮਪੀ ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਪਾਣੀ ਦੇ ਮੁੱਦੇ ਤੇ ਮੁੱਖ ਮੰਤਰੀ ਮਾਨ ਸਾਰੀਆਂ ਪਾਰਟੀਆਂ ਦੇ ਲੀਡਰਾਂ ਨੂੰ ਲੈ ਕੇ ਦਿੱਲੀ 'ਚ ਪ੍ਰਧਾਨ ਮੰਤਰੀ ਰਿਹਾਇਸ਼ ਦੇ ਬਾਹਰ ਧਰਨਾ ਦੇਣ।
ਇਹਦੇ ਤੇ ਸਾਨੂੰ ਚੀਫ ਮਿਨਿਸਟਰ ਨੂੰ ਆਹ ਡਰਾਮੇਬਾਜ਼ੀ ਛੱਡ ਕੇ ਸਾਰੀਆਂ ਪਾਰਟੀਆਂ ਨੂੰ ਨਾਲ ਲੈ ਕੇ, ਸਾਰੇ ਮੈਂਬਰ ਪਾਰਲੀਮੈਂਟ, ਪੂਰੇ ਅਸੈਂਬਲੀ ਦੇ ਐਮਐਲਏ ਨਾਲ ਲੈ ਕੇ ਉਹਦੇ ਘਰ ਦੇ ਬਾਹਰ ਧਰਨਾ ਦੇਣਾ ਚਾਹੀਦਾ। ਔਰ ਜੇ ਧਰਨੇ ਤੋਂ ਉਹ ਅਰੈਸਟ ਕਰਦੇ ਆ, ਚੀਫ ਮਿਨਿਸਟਰ ਨੂੰ ਅਰੈਸਟ ਹੋਣਾ ਪਏਗਾ।
ਇਸੇ ਵਿਚਾਲੇ ਮੁੱਖ ਮੰਤਰੀ ਮਾਨ ਨੇ ਵਿਰੋਧੀ ਧਿਰਾਂ ਨੂੰ ਘੇਰਿਆ ਕਿ ਇਸ ਸਮੇਂ ਉਹ ਜਾਂ ਪੰਜਾਬ ਦੇ ਨਾਲ ਖੜੇ ਹੋਣ ਜਾਂ ਆਪਣੇ ਅਹੁਦਿਆਂ ਤੋਂ ਅਸਤੀਫੇ ਦੇ ਦੇਣ।
ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆਹ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ ਫਿਰ।
ਭਾਵੇਂ bbmb ਨੇ ਹਰਿਆਣਾ ਨੂੰ ਪਾਣੀ ਦੇਣ ਲਈ ਫੈਸਲਾ ਲੈ ਲਿਆ, ਉਧਰ ਨੰਗਲ ਧਰਨੇ 'ਚ ਸ਼ਾਮਲ ਹੋਏ ਹਰਜੋਤ ਬੈਂਸ ਨੇ ਪਾਣੀ ਨੂੰ ਰੋਕਣ ਲਈ ਪਲਾਨ ਵੀ ਦੱਸਿਆ।
8500 ਕਿਊਸਿਕ ਪਾਣੀ ਦੇਣ ਦਾ ਫੈਸਲਾ ਕਰਤਾ, ਤੁਸੀਂ ਕਿਵੇਂ ਰੋਕੋਗੇ? ਧਰਨਾ ਲਾ ਕੇ ਰੋਕੋਗੇ ਜਾਂ ਕਿਵੇਂ ਰੋਕੋਗੇ?
ਰੁਕ ਗਿਆ ਜੀ, ਤੁਹਾਨੂੰ ਦੱਸਤਾ ਜੀ, ਉਹ ਕੰਟਰੋਲ ਆਫਿਸ ਹੈ, ਰੈਗੂਲੇਸ਼ਨ ਆਫਿਸ ਹੈ।
ਇਹ ਤੋਂ ਨਹੀਂ ਜਾਣ ਦਿੱਤਾ ਜਾਏਗਾ ਪਾਣੀ।
ਆਹ ਤਾਲਾ ਲੱਗ ਗਿਆ ਆ, ਤੁਹਾਡੇ ਸਾਹਮਣੇ ਹੈ।
ਹਾਂ ਹਾਂ,
ਇੱਥੇ ਅਸੀਂ ਆਪਣੇ ਬੰਦੇ ਵੀ ਬਿਠਾਤੇ, ਪੁਲਿਸ ਨੇ ਫੋਰਸ ਵੀ ਲਾਤੀ, ਉਧਰਲੇ ਹੱਥ ਵੀ ਫੋਰਸ ਲੱਗ ਗਈ, ਜੋ ਵੀ ਹੋਣਾ, these are the Gates.
ਜ਼ਿਕਰ ਹੋਇਆ ਕਿ bbmb ਤੋਂ ਵਾਧੂ ਪਾਣੀ ਲੈਣ ਲਈ ਹਰਿਆਣਾ ਬਜਿੱਦ ਹੈ, ਪਰ ਪੰਜਾਬ ਸਰਕਾਰ ਵੀ ਇੱਕ ਬੂੰਦ ਪਾਣੀ ਨਾ ਦੇਣ ਤੇ ਅੜੀ ਹੋਈ ਹੈ, ਜਿਸ ਦੇ ਲਈ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਵੱਲੋਂ ਧਰਨੇ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਨੰਗਲ ਤੋਂ ਪੰਕਜ ਕਬਾਹੀ, News18 Punjab. ਤੇ ਜਿੱਥੇ ਵਿਰੋਧੀ ਪਾਰਟੀਆਂ ਨੇ ਹਰਿਆਣਾ ਨੂੰ ਇੱਕ ਵੀ ਬੂੰਦ ਪਾਣੀ ਨਾ ਦੇਣ ਦੀ ਗੱਲ ਕਰਦਿਆਂ ਪੰਜਾਬ ਸਰਕਾਰ ਨੂੰ ਵੀ ਨਿਸ਼ਾਨੇ ਤੇ ਲਿਆ ਹੈ। bbmb ਨੇ ਹਰਿਆਣਾ ਨੂੰ ਵਾਧੂ ਪਾਣੀ ਦੇਣ ਦਾ ਫੈਸਲਾ ਲਿਆ ਤਾਂ ਪੰਜਾਬ 'ਚ ਸਿਆਸਤ ਦੀ ਸੁਨਾਮੀ ਆ ਗਈ। ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਪੰਜਾਬ ਸਰਕਾਰ ਨੂੰ ਘੇਰਿਆ ਕਿ bbmb ਦੀ ਮੀਟਿੰਗ 'ਚ ਪੰਜਾਬ ਦੇ ਨੁਮਾਇੰਦੇ ਬਿਨਾਂ ਤਿਆਰੀ ਤੋਂ ਗਏ। ਮੀਟਿੰਗ 'ਚ ਪੰਜਾਬ ਦੇ ਅਧਿਕਾਰੀ ਕਿਉਂ ਨਹੀਂ ਬੋਲੇ ਕਿ ਪੰਜਾਬ ਨੂੰ ਵੀ ਪਾਣੀ ਦੀ ਲੋੜ ਹੈ। ਬਿੱਟੂ ਮੁਤਾਬਕ ਪੰਜਾਬ ਪਾਣੀ ਦੇ ਗੰਭੀਰ ਸੰਕਟ ਨਾਲ ਜੂਝ ਰਿਹਾ ਹੈ ਤੇ ਪਾਣੀ ਦੀ ਇੱਕ ਵੀ ਬੂੰਦ ਬਾਹਰ ਨਹੀਂ ਜਾਣ ਦਿੱਤੀ ਜਾਏਗੀ, ਜਿਸ ਦੇ ਲਈ ਉਹਨਾਂ bbmb ਦੇ ਚੇਅਰਮੈਨ ਨਾਲ ਗੱਲ ਵੀ ਕੀਤੀ।
ਮੇਰੀ ਗੱਲ ਕੁਛ ਚਿਰ ਪਹਿਲਾਂ ਚੇਅਰਮੈਨ ਨਾਲ ਹੋਈ ਹੈ bbmb ਨਾਲ, ਬਾਕੀ ਮਿਨਿਸਟਰੀ ਅਧਿਕਾਰੀਆਂ ਨਾਲ ਹੋਈ ਆ। ਇੱਕ ਬੂੰਦ ਵੀ ਪਾਣੀ ਦੀ ਜਿਹੜੀ ਉਹ ਨਹੀਂ ਛੱਡੀ ਜਾਊਗੀ। ਉਹ ਕੀ ਚਾਹੁੰਦੇ ਸੀ, ਉਹ ਪੀਣ ਦਾ ਪਾਣੀ ਮੰਗਦੇ ਸੀ, ਉਹ ਕੀ ਆਪਣਾ ਤਰਕ ਬਣਾ ਰਹੇ ਸੀ, ਉਹ ਅਲੱਗ ਗੱਲਾਂ ਏ। ਸਰਕਾਰ ਦੇ ਤੌਰ ਤੇ ਇੱਕ ਮੰਤਰੀ ਹੋਣ ਨਾਤੇ ਮੈਂ ਇਹ ਗੱਲ ਕਹਿ ਰਿਹਾ ਬਈ ਇੱਕ ਵੀ ਬੂੰਦ ਪਾਣੀ ਦੀ ਨਹੀਂ ਛੱਡੀ ਜਾਊਗੀ।
ਇੱਕ ਵੀ ਬੂੰਦ ਪਾਣੀ ਨਹੀਂ ਜਾਣ ਦਿੱਤਾ ਜਾ ਰਿਹਾ।
ਨਹੀਂ ਜਾਣਾ। ਜੋ ਸਟੇਟਸ ਅੱਜ ਤੋਂ 10 ਦਿਨ ਪਹਿਲਾਂ ਸੀ ਉਹੀ ਇੱਥੇ।
bbmb ਦੇ ਫੈਸਲੇ ਦੇ ਖਿਲਾਫ ਅਕਾਲੀ ਦਲ ਨੇ ਵੀ ਤਿੱਖਾ ਵਿਰੋਧ ਕੀਤਾ। ਸੁਖਬੀਰ ਸਿੰਘ ਬਾਦਲ ਨੇ ਸੋਸ਼ਲ ਮੀਡੀਆ ਐਕਸ ਤੇ ਲਿਖਿਆ ਕਿ ਪੰਜਾਬ ਦਾ ਪਾਣੀ ਹਰਿਆਣਾ ਨੂੰ ਦੇਣਾ ਧੱਕੇਸ਼ਾਹੀ ਤੇ ਲੁੱਟ ਹੈ। ਕੇਂਦਰ ਨੇ ਕਿਸਾਨਾਂ ਤੋਂ ਬਦਲਾ ਲੈਣ ਲਈ ਚਾਲ ਖੇਡੀ ਹੈ। ਪੰਜਾਬ ਦੇ ਮੁੱਖ ਮੰਤਰੀ ਡਬਲ ਗੇਮ ਖੇਡ ਰਹੇ ਨੇ। ਪਹਿਲਾਂ ਭਗਵੰਤ ਮਾਨ ਨੇ ਹਰਿਆਣਾ ਸੀਐਮ ਨੂੰ ਭਰੋਸਾ ਦਿੱਤਾ, ਬਾਅਦ ਚ ਰੌਲਾ ਪਾਉਣ ਲਈ ਮੀਡੀਆ ਦਾ ਸਹਾਰਾ ਲਿਆ। ਅਕਾਲੀ ਦਲ ਇਸ ਸਾਜ਼ਿਸ਼ ਨੂੰ ਕਿਸੇ ਵੀ ਕੀਮਤ ਤੇ ਸਫਲ ਨਹੀਂ ਹੋਣ ਦੇਗਾ। ਪੰਜਾਬ ਸਰਕਾਰ ਕਿਸੇ ਵੀ ਹੈੱਡ ਵਰਕਸ ਰਾਹੀਂ ਹਰਿਆਣਾ ਨੂੰ ਵਾਧੂ ਪਾਣੀ ਨਾ ਛੱਡੇ। ਅਕਾਲੀ ਦਲ ਪਾਣੀ ਦੇ ਅਧਿਕਾਰਾਂ ਦੀ ਰਾਖੀ ਲਈ ਜਨ ਅੰਦੋਲਨ ਸ਼ੁਰੂ ਕਰੇਗਾ।
ਇੱਕ ਐਗਰੀਕਲਚਰ ਇਕਨੋਮੀ ਹੋਣ ਦੇ ਨਾਤੇ I think ਅੱਜ ਮੌਕਾ, ਅੱਜ ਸਮਾਂ ਕਿ ਇਹ ਸਾਰੀ ਚੀਜ਼ਾਂ ਦੀ ਕੋਰਸ ਕਰੈਕਸ਼ਨ ਹੋਵੇ। ਜਿਵੇਂ ਸੈਂਟਰ ਦੀ ਸਰਕਾਰ ਨੂੰ ਵੀ ਇਹ ਮੇਰੀ ਰਿਕੁਐਸਟ ਹੈ, ਜਿਵੇਂ ਤੁਸੀਂ ਇੰਡਸ ਵਾਟਰ ਟ੍ਰੀਟੀ ਨੂੰ ਤੁਸੀਂ ਇਹਨੂੰ ਡਿਸਰਿਗਾਰਡ ਕੀਤਾ ਜਾਂ ਉਹਨੂੰ ਰੱਦ ਕੀਤਾ, ਫਿਰ ਜੇ ਉਹ ਰੱਦ ਹੋਈ ਆ, ਸਾਰਾ ਕੁਝ ਹੀ ਇੰਡਸ ਵਾਟਰ ਟ੍ਰੀਟੀ ਤੋਂ ਹੁੰਦਾ ਤੇ ਪੁਰਾਣੇ ਫੈਸਲੇ ਵੀ ਰੱਦ ਹੋਣ।
ਭਾਜਪਾ ਤੇ ਅਕਾਲੀ ਦਲ ਦੇ ਵਿਰੋਧ ਵਿਚਾਲੇ ਪੰਜਾਬ ਕਾਂਗਰਸ ਆਮ ਆਦਮੀ ਪਾਰਟੀ ਨਾਲ ਸੁਰ ਮਿਲਾਉਂਦੀ ਨਜ਼ਰ ਆਈ। ਰਾਜਾ ਵੜਿੰਗ ਮੁਤਾਬਕ ਹਰਿਆਣਾ ਨੂੰ ਜਦੋਂ ਪਾਣੀ ਦੇਣ ਦੀ ਗੱਲ ਹੋਈ, ਉਦੋਂ ਪੰਜਾਬ ਦੇ ਕੋਲ ਵਾਧੂ ਪਾਣੀ ਸੀ, ਪਰ ਹੁਣ ਪਾਣੀ ਨਹੀਂ ਹੈ।
ऑलरेडी जब हमने देने की ये बात हुई थी तब हमारे पास पानी फालतू हुआ करता था। अब हमारे पास ही पानी नहीं है, हम ही प्यासे हैं, हम तो प्यासे मर रहे हैं और दूसरों को पानी दे दें, ये तो हो नहीं सकता। हमारी कोई हरियाणा से दुश्मनी थोड़ी है।
ਹਰਿਆਣਾ ਨੂੰ bbmb ਪਾਣੀ ਦੇਵੇਗਾ ਜਾਂ ਨਹੀਂ, ਇਸ ਬਾਰੇ ਤਾਂ ਫਿਲਹਾਲ ਕੁਝ ਨਹੀਂ ਕਿਹਾ ਜਾ ਸਕਦਾ, ਪਰ ਪਾਣੀਆਂ ਦੇ ਮੁੱਦੇ ਤੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਇਕਸੁਰ ਨੇ, ਜੋ ਹਰਿਆਣਾ ਨੂੰ ਪਾਣੀ ਨਾ ਦੇਣ ਦੀ ਗੱਲ ਕਰ ਰਹੀਆਂ ਨੇ। Bureau report, news 18 Punjab. ਤੇ ਉਧਰ ਪੰਜਾਬ ਬੀਜੇਪੀ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਬੀਜੇਪੀ ਨੇ ਕਿਹਾ ਕਿ ਸੀਐਮ ਮਾਨ ਦਾ ਰਵੱਈਆ ਸਹੀ ਨਹੀਂ। ਉਹਨਾਂ ਕਿਹਾ ਕਿ ਮੁੱਖ ਮੰਤਰੀ ਮਾਮਲੇ ਨੂੰ ਸਿਆਸੀ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਉਹਨਾਂ ਕਿਹਾ ਕਿ ਪੰਜਾਬ ਭਾਜਪਾ ਪਾਣੀ ਦੀ ਇੱਕ ਇੱਕ ਬੂੰਦ ਦੀ ਰਾਖੀ ਦੇ ਲਈ ਵਚਨਬੱਧ ਹੈ।
ਖਰੀਫ ਦਾ ਸੀਜ਼ਨ ਹੈ ਔਰ ਪੰਜਾਬ ਨੂੰ ਖੁਦ ਸਿੰਚਾਈ ਵਾਸਤੇ ਪਾਣੀ ਚਾਹੀਦਾ, ਧਾਨ ਦੀ ਫਸਲ ਲਾਣੀ ਹੈ ਔਰ ਪੰਜਾਬ ਭਾਜਪਾ ਆਪਣੇ ਪ੍ਰਦੇਸ਼ ਦੇ ਇੱਕ ਇੱਕ ਪਾਣੀ ਦੇ ਬੂੰਦ ਦੀ ਰੱਖਿਆ ਵਾਸਤੇ ਵਚਨਬੱਧ ਹੈ। ਪੰਜਾਬ ਦੇ ਮੁੱਖ ਮੰਤਰੀ ਦਾ ਵਿਵਹਾਰ ਸਹੀ ਨਹੀਂ ਹੈ, ਰਾਜਨੀਤਿਕ ਰੰਗ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦਾ ਪਾਣੀ ਪੰਜਾਬ ਵਾਸਤੇ ਚਾਹੀਦਾ, ਲੇਕਿਨ ਇਹ ਮੌਕਾ ਨਹੀਂ। ਪਾਕਿਸਤਾਨ ਦੇ ਨਾਲ ਦੇਸ਼ ਤਣਾਅ ਚੋਂ ਗੁਜ਼ਰ ਰਿਹਾ ਹੈ, ਐਸੇ ਮੌਕੇ ਦੇ ਉੱਤੇ ਸੀਐਮ ਭਗਵੰਤ ਮਾਨ ਬੇਵਜ੍ਹਾ ਭਰਮ ਪੈਦਾ ਕਰਨ ਵਾਲੀ ਰਾਜਨੀਤੀ ਕਰ ਰਿਹਾ ਹੈ।
ਐਂਡ ਤੋਂ ਬਾਅਦ ਇਸ ਦਾ ਅਸਰ ਹਰਿਆਣਾ ਤੋਂ ਦਿੱਲੀ ਤੱਕ ਦੇਖਣ ਨੂੰ ਮਿਲਿਆ।
अब तो वो भूमि है गुरुओं की, भाई जैता की वो कहानी है ना, भाई जैता जी, हाँ, उसकी कहानी है। लोग गुरु गोबिंद सिंह के जब वहां लड़ाई हुई, लड़ाई के अंदर लोग मारे गए, भाई जैता वो कांच में रखता था पानी पिलाने वाला, क्या बोलते हैं हम लोग, मश्क रखता था। अरे भाई कन्हैया जी, भाई कन्हैया जी थे, जैता जी नहीं, भाई कन्हैया जी थे जो सबको पानी पिलाते थे। अरे गुरुओं की भूमि है, गुरुओं से प्रेरणा लेनी चाहिए और प्रेरणा लेकर के हमने उनके मार्ग के ऊपर आगे बढ़ना चाहिए।
सरकार से सचेत करना चाहता हूं और कहना चाहता हूं कि यह पंजाब की सरकार है, लातों की भूत है, बातों से मानने वाली नहीं है। वहां के मुख्यमंत्री को ये पता नहीं है कि तू क्या बोल रहा है। वो तो प्रदेश में पंजाब और हरियाणा के लोगों को लड़ाने का प्रयास कर रहा है, किसी तरीके से अपना दाव लगाना चाहता है। हमें मजबूर होकर के पूरे पंजाब के रास्ते जो हरियाणा से होकर के दिल्ली, राजस्थान, दिल्ली और आगे जाते हैं, चाहे वो पूरे नॉर्थ इंडिया में जाते हैं, चाहे साउथ को जाते हैं, वो सारे बंद करने पड़ेंगे।
देखिए, अरविंद केजरीवाल जब से चुनाव हारे हैं तब से दिल्ली से भाग गए हैं और सिसोदिया और सत्येंद्र जैन ये सब लोग पंजाब में जाके प्रभारी बन गए हैं और वहाँ जाके ये दिल्ली की जनता से बदला ले रहे हैं। ये दिल्ली की जनता को अपना दुश्मन मान रहे हैं क्योंकि दिल्ली की जनता ने इन्हें चुनाव हरा दिया, तो अब ये दिल्ली की जनता से बदला लेना चाहते हैं, दिल्ली की जनता से दुश्मनी निकालना चाहते हैं, अलग अलग तरह की साजिश रच रहे हैं दिल्ली वालों के खिलाफ। मैं ये कहना चाहता हूँ केजरीवाल को और उनके सभी लोगों को कि चुनाव हारे हो, इसी जनता ने तुम्हें 10 साल कुर्सी पे बिठाया था, आज आप इस दिल्ली की जनता को अपना दुश्मन मान रहे हो, इनसे नफरत कर रहे हो, इनसे बदला लेना चाहते हो। मुख्यमंत्री रेखा गुप्ता जी के नेतृत्व में हमारी सरकार केजरीवाल और उसके गैंग की कोई भी साजिश को सफल नहीं होने देंगे।
ਤੇ ਉਧਰ ਪਾਣੀਆਂ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ। ਅਬੋਹਰ 'ਚ ਭਾਜਪਾ ਪ੍ਰਧਾਨ ਸੁਨੀਲ ਜਾਖੜ ਦਾ ਘਰ ਘੇਰਿਆ ਗਿਆ। ਪ੍ਰਦਰਸ਼ਨਕਾਰੀਆਂ ਦੀ ਐਮਐਲਏ ਸੰਦੀਪ ਜਾਖੜ ਦੇ ਨਾਲ ਬਹਿਸ ਵੀ ਹੋਈ। ਉਹਨਾਂ ਸੰਦੀਪ ਜਾਖੜ ਨੇ ਕਿਹਾ ਕਿ ਪਾਣੀ ਦੇ ਮੁੱਦੇ ਤੇ ਆਮ ਆਦਮੀ ਪਾਰਟੀ ਸਿਆਸਤ ਕਰ ਰਹੀ ਹੈ। ਪੰਜਾਬ 'ਚ ਪੀਣ ਤੇ ਖੇਤੀ ਲਈ ਪਾਣੀ ਨਹੀਂ ਹੈ। ਆਪ ਵਿਧਾਇਕ ਨਰਿੰਦਰਪਾਲ ਸਵਨਾ ਦੀ ਅਗਵਾਈ ਦੇ ਵਿੱਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ।
ਕਾਰਪੋਰੇਸ਼ਨ ਤੁਹਾਡੀ ਹੈ, ਐਮਐਲਏ ਤੁਸੀਂ ਹੋ, ਇਹ ਤੁਹਾਡੀ ਜ਼ਿੰਮੇਵਾਰੀ ਹੈ। ਤੁਸੀਂ ਇਹ ਗੱਲ ਕਲੀਅਰ ਕਰੋ, ਤੁਸੀਂ ਭਰਾ ਹੋ ਸਾਡੇ। ਪਹਿਲਾਂ ਤੁਸੀਂ ਦੱਸੋ, ਤੁਸੀਂ ਆਪਦੇ ਚਾਚਾ ਜੀ ਨਾਲ ਹੋ ਕਿ ਕਾਂਗਰਸ ਚੋਂ? ਤੁਸੀਂ ਇਸ ਗੱਲ ਦੀ ਮੈਨੂੰ ਜਵਾਬ ਦਿਓ। ਤੁਸੀਂ ਸੁਨੀਲ ਜਾਖੜ ਜੀ ਨਾਲ ਹੋ ਤੇ ਫਿਰ ਰਿਜ਼ਾਈਨ ਕਰੋ, ਫਿਰ ਰਿਜ਼ਾਈਨ ਕਰੋ, ਫਿਰ ਤੁਸੀਂ ਆਪਦਾ ਸਟੈਂਡ ਕਲੀਅਰ ਕਰੋ ਨਾ। ਤੁਸੀਂ ਪਰਿਵਾਰ ਵਿੱਚ ਗੇਮ ਨਾ ਖੇਡੋ। ਤੁਸੀਂ ਚਾਚਾ ਜੀ ਤੁਹਾਡੇ ਆਪਣੇ ਹੈਗੇ ਨੇ ਬੀਜੇਪੀ ਦੇ ਨੇ, ਤੁਸੀਂ ਕਾਂਗਰਸ ਚੋਂ, ਉੱਥੇ ਤੁਸੀਂ ਕਾਂਗਰਸ ਦੇ ਨਾਲ ਹੋ, ਠੀਕ ਹੈ? bbmb ਦੀ ਗੱਲ ਨਹੀਂ, ਤੁਸੀਂ ਇਹ ਗੱਲ ਤੁਹਾਡੀ ਕਰਨੀ ਬਣਦੀ ਨਹੀਂ। ਤੁਸੀਂ ਜਾਖੜ ਸਾਹਿਬ ਦਾ ਰਿਪਰੈਜ਼ੈਂਟੇਟਿਵ ਕਾਹਤੋਂ ਬਣ ਕੇ ਆਏ ਹੋ? ਜਾਂ ਤਾਂ ਚਾਚਾ ਹੀ ਨੇ, ਫਿਰ ਉਹਨਾਂ ਨਾਲ ਬੀਜੇਪੀ ਸ਼ਾਮਲ ਹੋ ਜਾਓ ਜੀ, ਬੀਜੇਪੀ ਸ਼ਾਮਲ ਹੋ ਨਾ ਜੀ, ਪਲੀਜ਼ ਮੇਰੀ ਬੇਨਤੀ ਸਮਝੋ ਸੰਦੀਪ ਜੀ, ਆਪਣਾ ਸਟੈਂਡ ਕਲੀਅਰ ਕਰੋ ਕਾਈਂਡਲੀ।
ਪਿਛਲੇ 1 ਮਹੀਨੇ ਦੇ ਆ ਪਾਣੀ ਨਹਿਰਾਂ ਦੇ ਵਿੱਚ ਆ ਰਿਹਾ, ਜਿਹੜਾ ਸਾਡੇ ਹਲਕਾ ਇੰਚਾਰਜ ਨੂੰ ਪਤਾ ਹੀ ਨਹੀਂ ਵੀ ਉਹ ਕਹਿੰਦੇ ਆ ਮਸਲਾ ਹੀ ਕਾਰਪੋਰੇਸ਼ਨ ਦਾ ਹੈ। ਉਹਨਾਂ ਨੂੰ ਹਲਕਾ ਇੰਚਾਰਜ ਸਾਹਿਬ ਨੂੰ ਆਹੀ ਨਹੀਂ ਪਤਾ ਵੀ ਨਹਿਰਾਂ ਦੇ ਵਿੱਚ ਇਰੀਗੇਸ਼ਨ ਡਿਪਾਰਟਮੈਂਟ ਕੰਟਰੋਲ ਕਰਦਾ ਹੈ ਐਂਡ ਮੁੱਦਾ ਲੜਾਈ ਉਸ ਪਾਣੀ ਦੀ ਹੈ, ਕਿਉਂਕਿ ਉਹੀ ਤਾਂ ਪਾਣੀ ਅਸੀਂ ਪੀ ਰਹੇ ਹਾਂ। ਤੇਲਾਂ ਦੀ ਸਾਰੇ ਗੱਲ ਕਰਦੇ ਆ, ਇੱਥੇ ਤੁਰ ਕੇ ਆ ਗਏ, ਸਿਆਸਤ ਕਰ ਰਹੇ ਆ, ਪਰ ਪਾਣੀ ਹੈ ਨਹੀਂ ਪੀਣ ਨੂੰ, ਪਾਣੀ ਹੈ ਨਹੀਂ ਵਾਹੀ ਵਾਸਤੇ, ਸਿਰਫ ਰਾਜਨੀਤੀ ਵਾਸਤੇ, ਸਿਆਸਤ ਕਰਨ ਵਾਸਤੇ ਇਹਨਾਂ ਕੋਲੇ ਟਾਈਮ ਹੈ। ਇਸ ਕਰਕੇ ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕ ਹੋਰ ਗੱਲ ਕਰਨਾ ਚਾਹੁੰਦਾ।
ਜਿਹੜੀ ਕੱਲ ਰਾਤ ਮੀਟਿੰਗ ਹੋਈ ਹੈ, bbmb ਦੀ ਜਿਹੜੀ ਮੀਟਿੰਗ ਹੋਈ ਹੈ, ਉਹਦੇ ਮਿੰਟਸ ਜਨਤਕ ਕਰੋ ਪੰਜਾਬ ਦੀ ਜਨਤਾ ਦੇ ਸਾਹਮਣੇ।
ਤੁਸੀਂ ਆਪਦੇ ਚਾਚਾ ਜੀ ਨਾਲ ਹੋ ਕਿ ਕਾਂਗਰਸ ਚੋਂ?
ਤਾਂ ਇੱਕ ਪਾਸੇ ਅਬੋਹਰ ਦੇ ਵਿੱਚ ਹੰਗਾਮਾ ਹੋਇਆ ਸੁਨੀਲ ਜਾਖੜ ਦੇ ਘਰ ਦੇ ਬਾਹਰ, ਸੰਦੀਪ ਜਾਖੜ ਨਾਲ ਭਾਜਪਾ ਆਗੂਆਂ, ਆਪ ਆਗੂਆਂ ਦੀ ਬਹਿਸ ਹੋਈ, ਤਾਂ ਦੂਜੇ ਪਾਸੇ ਲੁਧਿਆਣਾ ਦੇ ਵਿੱਚ ਵੀ ਆਪ ਤੇ ਬੀਜੇਪੀ ਦੇ ਵਰਕਰ ਆਪਸ ਦੇ ਵਿੱਚ ਭਿੜ ਗਏ।
ਆਪਣੇ ਹੈਗੇ ਨੇ ਬੀਜੇਪੀ ਦੇ ਨੇ, ਤੁਸੀਂ ਕਾਂਗਰਸ ਚੋਂ, ਉੱਥੇ ਤੁਸੀਂ ਕਾਂਗਰਸ ਦੇ ਨਾਲ ਹੋ, ਠੀਕ ਹੈ? ਤੁਸੀਂ ਆਪਦੇ ਚਾਚਾ ਜੀ ਨਾਲ ਹੋ ਕਿ ਕਾਂਗਰਸ ਚੋਂ? ਤੁਸੀਂ ਇਸ ਗੱਲ ਤੇ ਮੈਨੂੰ ਜਵਾਬ ਦਿਓ। ਤੁਸੀਂ ਸੁਨੀਲ ਜਾਖੜ ਜੀ ਨਾਲ ਹੋ ਤੇ ਫਿਰ ਰਿਜ਼ਾਈਨ ਕਰੋ, ਫਿਰ ਰਿਜ਼ਾਈਨ ਕਰੋ, ਫਿਰ ਤੁਸੀਂ ਆਪਦਾ ਸਟੈਂਡ ਕਲੀਅਰ ਕਰੋ ਨਾ। ਤੁਸੀਂ ਪਰਿਵਾਰ ਵਿੱਚ ਗੇਮ ਨਾ ਖੇਡੋ। ਤੁਸੀਂ ਚਾਚਾ ਜੀ ਤੁਹਾਡੇ ਆਪਣੇ ਹੈਗੇ ਨੇ ਬੀਜੇਪੀ ਦੇ ਨੇ, ਤੁਸੀਂ ਕਾਂਗਰਸ ਚੋਂ, ਉੱਥੇ ਤੁਸੀਂ ਕਾਂਗਰਸ ਦੇ ਨਾਲ ਹੋ, ਠੀਕ ਹੈ? bbmb ਦੀ ਗੱਲ ਤੇ ਤੁਸੀਂ ਇਹ ਗੱਲ ਤੁਹਾਡੀ ਕਰਨੀ ਬਣਦੀ ਨਹੀਂ। ਤੁਸੀਂ ਜਾਖੜ ਸਾਹਿਬ ਦਾ ਰਿਪਰੈਜ਼ੈਂਟੇਟਿਵ ਕਾਹਤੋਂ ਬਣ ਕੇ ਆਏ ਹੋ? ਜਾਂ ਤਾਂ ਚਾਚਾ ਹੀ ਨੇ, ਫਿਰ ਉਹਨਾਂ ਨਾਲ ਬੀਜੇਪੀ ਸ਼ਾਮਲ ਹੋ ਜਾਓ ਜੀ, ਬੀਜੇਪੀ ਸ਼ਾਮਲ ਹੋ ਨਾ ਜੀ। ਪਲੀਜ਼ ਮੇਰੀ ਬੇਨਤੀ ਸਮਝੋ ਸੰਦੀਪ ਜੀ, ਆਪਣਾ ਸਟੈਂਡ ਕਲੀਅਰ ਕਰੋ ਕਾਈਂਡਲੀ। ਮੁਰਦਾਬਾਦ। ਤੁਹਾਡਾ ਹੱਕ ਬਣਦਾ, ਤੁਸੀਂ ਜਾਂ ਤਾਂ ਆ ਕੇ ਇੱਧਰ ਸਾਈਡ ਖੜੋ, ਆਪਦੇ ਚਾਚੇ ਦੇ ਅਗੇਂਸਟ ਬੋਲੋ, ਠੀਕ ਹੈ? ਕਿਉਂ ਨਹੀਂ ਬੋਲੋਗੇ ਤੁਸੀਂ? ਫਿਰ ਤੁਸੀਂ ਕਾਂਗਰਸ ਨੂੰ ਰਿਜ਼ਾਈਨ ਕਰੋ ਤੇ ਆਮ ਆਦਮੀ ਪਾਰਟੀ ਨਾਲ ਖੜੋ, ਜੇ ਤੁਸੀਂ ਪਾਣੀ ਦੀ ਗੱਲ ਕਰਦੇ ਹੋ ਤਾਂ।
ਤਾਂ bbmb ਦੇ ਇਸ ਫੈਸਲੇ ਦੇ ਖਿਲਾਫ ਸੂਬੇ ਭਰ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਸੜਕਾਂ ਤੇ ਉਤਰੀ। ਬੀਜੇਪੀ ਤੇ bbmb ਦੇ ਖਿਲਾਫ ਪ੍ਰਦਰਸ਼ਨ ਕੀਤੇ ਗਏ। ਪੰਜਾਬ ਦੇ ਪਾਣੀਆਂ ਦੀ ਲੁੱਟ ਦੇ ਇਲਜ਼ਾਮ ਲਾਏ ਗਏ। ਵੱਖ-ਵੱਖ ਸ਼ਹਿਰਾਂ ਤੋਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। 10 ਤਸਵੀਰਾਂ ਨੰਗਲ ਤੋਂ, ਹੁਸ਼ਿਆਰਪੁਰ ਤੋਂ, ਮੋਹਾਲੀ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ, ਫਤਿਹਗੜ੍ਹ ਸਾਹਿਬ, ਪਠਾਨਕੋਟ, ਮੋਗਾ, ਇਹਨਾਂ ਸ਼ਹਿਰਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਪ੍ਰਦਰਸ਼ਨ ਕੀਤੇ ਗਏ। ਤੇ ਹੁਣ ਖਬਰ ਗੁਰਮੀਤ ਰਾਮ ਰਹੀਮ ਨਾਲ ਜੁੜੀ ਹੋਈ। ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਮੁੜ ਰਾਮ ਰਹੀਮ ਪਰਤਿਆ ਹੈ। 21 ਦਿਨਾਂ ਦੀ ਫਰਲੋ ਤੇ ਉਹ ਜੇਲ੍ਹ ਤੋਂ ਬਾਹਰ ਆਇਆ ਸੀ। ਸਖਤ ਸੁਰੱਖਿਆ ਘੇਰੇ 'ਚ ਰਾਮ ਰਹੀਮ ਨੂੰ ਜੇਲ੍ਹ 'ਚ ਲਿਆਂਦਾ ਗਿਆ। 9 ਅਪ੍ਰੈਲ ਨੂੰ ਫਰਲੋ ਮਿਲੀ ਸੀ ਔਰ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਇਆ ਸੀ। ਇਸ ਦੌਰਾਨ ਉਹ ਡੇਰਾ ਸਿਰਸਾ ਦੇ ਵਿੱਚ ਰਿਹਾ ਸੀ ਔਰ ਹੁਣ ਉਹ ਵਾਪਸ ਸੁਨਾਰੀਆ ਜੇਲ੍ਹ ਪਰਤਿਆ ਹੈ। ਤੇ ਬਠਿੰਡਾ ਦੀ ਚਿੱਟਾ ਕੁਈਨ ਨੂੰ ਜ਼ਮਾਨਤ ਮਿਲ ਗਈ ਹੈ। ਮਹਿਲਾ ਹੈੱਡ ਕਾਂਸਟੇਬਲ ਅਮਨਦੀਪ ਕੌਰ, ਉਸ ਨੂੰ ਜ਼ਮਾਨਤ ਮਿਲ ਗਈ। ਪੁਲਿਸ ਨੇ ਚਿੱਟੇ ਸਮੇਤ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਸੀ। ਚਿੱਟਾ ਮਿਲਣ ਤੋਂ ਬਾਅਦ ਅਮਨਦੀਪ ਕੌਰ ਨੂੰ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ। ਅਮਨਦੀਪ ਕੌਰ ਆਪਣੀਆਂ ਰੀਲਾਂ ਬਣਾਉਣ ਕਰਕੇ ਫੇਮਸ ਹੋਈ ਸੀ। ਅੱਜ ਵਕੀਲਾਂ ਵੱਲੋਂ ਜਿਹੜੀ ਬਹਿਸ ਕੀਤੀ ਗਈ ਅਮਨਦੀਪ ਕੌਰ ਦੇ, ਉਹਨਾਂ ਕਿਹਾ ਕਿ ਇੱਕ ਤੇ ਪੁਲਿਸ ਨੇ ਚਲਾਨ ਵੀ ਪੇਸ਼ ਨਹੀਂ ਕੀਤਾ ਹਾਲੇ ਤੱਕ ਔਰ ਦੂਸਰਾ ਚਿੱਟੇ ਦੀ ਮਾਤਰਾ ਬਹੁਤ ਥੋੜੀ ਸੀ ਜਿਹੜਾ Amandeep Kaur ਕੋਲੋਂ ਚਿੱਟਾ ਮਿਲਿਆ ਸੀ। ਇਸ ਕਰਕੇ ਕੋਰਟ ਨੇ ਅਮਨਦੀਪ ਨੂੰ ਜ਼ਮਾਨਤ ਦੇ ਦਿੱਤੀ।
ਇਹ ਤੋਂ 17 ਗ੍ਰਾਮ ਜਿਹੜਾ ਰਿਕਵਰੀ ਹੋਈ ਸੀ ਜੀ, ਸੋ ਅੱਜ ਕੋਰਟ ਨੇ ਇਹਨੂੰ ਬੇਲ ਅਨਾਉਂਸ ਕੀਤੀ ਹੈ। ਸੋ 50,000 ਰੁਪਿਆ ਤੇ ਪਲੱਸ 1 ਸ਼ੋਰਟੀ ਅਨਾਉਂਸ ਕੀਤੀ ਹੈ।
ਸਰ, ਕੋਈ ਹੋਰ ਵੀ ਆਪਣਾ ਕੰਡੀਸ਼ਨ ਲਗਾਈ ਗਈ ਹੈ ਕੋਰਟ ਵੱਲੋਂ?
ਅੱਜ ਤੱਕ ਆਰਡਰ ਦੀ ਕਾਪੀ ਨਹੀਂ ਮਿਲੀ, ਉਹ ਕੰਡੀਸ਼ਨਾਂ ਉੱਥੋਂ ਪਤਾ ਲੱਗਣੀਆਂ।
ਇਹ 'ਚ ਕੋਈ ਪਲੀ ਕੀ ਲਈ ਗਈ ਹੈ ਜੀ ਜ਼ਮਾਨਤ ਲਈ?
ਪਲੀ ਹੀ ਲਈ ਗਈ ਹੈ, ਜਿਹੜੀ ਰਿਕਵਰੀ ਇਹ ਤੋਂ ਹੋਈ ਨਹੀਂ, ਐਕਚੁਅਲੀ ਪਲਾਂਟ ਕੀਤੀ ਗਈ ਰਿਕਵਰੀ ਹੈ। ਬਾਕੀ ਜਿਹੜਾ ਕੁਝ ਸਾਡੇ ਡਿਫੈਂਸ ਸੀਗੇ ਜਿਹੜੇ ਅਸੀਂ ਬਾਅਦ ਵਿੱਚ ਡਿਸਕਲੋਜ਼ ਕਰਾਂਗੇ, ਕਿਉਂਕਿ ਨਹੀਂ ਤਾਂ ਪੁਲਿਸ ਉਹਨੂੰ ਐਜ਼ ਯੂਜ਼ ਕਰੂਗੀ ਸਾਡੇ ਡਿਫੈਂਸ ਨੂੰ, ਕਿਉਂਕਿ ਅਜੇ ਇਨੀਸ਼ੀਅਲ ਸਟੇਜ ਤੇ ਹੈ, ਅਜੇ ਚਲਾਨ ਆਉਣਾ ਬਾਕੀ ਹੈ। ਸੋ ਅਜੇ ਬੇਲ ਤੇ ਕੰਡੀਸ਼ਨ ਤੇ ਇਹਨਾਂ ਨੂੰ ਛੱਡਿਆ ਗਿਆ। ਅਜੇ ਟ੍ਰਾਇਲ ਜਿਹੜਾ ਚਲਾਨ ਆਉਣਾ ਬਾਕੀ ਆ, ਉਹ ਟ੍ਰਾਇਲ ਡਿਸਾਈਡ ਕਰੂਗਾ ਕਿ ਇਹਨਾਂ ਤੋਂ ਰਿਕਵਰੀ ਹੋਈ ਹੈ ਜਾਂ ਇਹਨਾਂ ਦੇ ਪਲਾਂਟ ਕੀਤੀ ਗਈ ਹੈ।